ਹੁਣ ਚਮਕੀਲਾ ਆਪਣੇ ਸਾਥੀਆਂ ਨੂੰ ਦੱਸਦਾ ਹੈ ਕਿ ਉਸਨੇ ਇੱਕ ਫੈਸਲਾ ਲਿਆ ਏ ਕਿ ਹੁਣ ਉਹ ਧਾਰਮਿਕ ਰਿਕਾਰਡ ਬਣਾਵੇਗਾ। ਉਸਦੇ ਸਾਥੀ ਚੁੱਪ ਹੁੰਦੇ ਹਨ। ਇੱਕ ਸਾਥੀ ਉਸਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ ਹੈ ਕਿ ਤੈਨੂੰ ਸਦਮਾ ਲੱਗਿਆ ਏ। ਚਮਕੀਲਾ ਦੁਬਾਰਾ ਕਹਿੰਦਾ ਹੈ ਕਿ ਮੈਂ ਬਣਾ ਸਕਦਾ ਹਾਂ। ਧਾਰਮਿਕ ਅਤੇ ਚਮਕੀਲਾ ਦੋਵੇਂ ਸ਼ਬਦ ਇਕੱਠੇ ਬੋਲਣਾ ਵੀ ਪਾਪ ਹੈ। ਚਮਕੀਲਾ ਤੂੰਬੀ ਵਜਾ ਕੇ ਨਵਾਂ ਰਾਗ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਸਿਵੀਆਂ ਡੀਐਸਪੀ ਨੂੰ ਦੱਸਦਾ ਹੈ ਕਿ ਨਾਮ ਜਪ ਲੈ ਚਮਕੀਲੇ ਦਾ ਗੀਤ ਹੈ। ਡੀਐਸਪੀ ਕਹਿੰਦਾ ਹੈ ਕਿ ਮੈਨੂੰ ਲੱਗਿਆ ਹੀ ਸੀ ਕਿ ਉਸਦੀ ਆਵਾਜ਼ ਹੈ, ਪਰ ਫਿਰ ਮੈਂ ਸੋਚਿਆ ਕਿ ਇੱਦਾਂ ਕਿਵੇਂ ਹੋ ਸਕਦਾ ਏ। ਪੁੱਤ ਜਾਂਦੀ ਵਾਰੀ ਤਲਵਾਰ ਵਿੱਚ ਚਾਂਦੀ ਧਰਦਾ ਹਾਂ। ਸਿਵੀਆਂ ਦੱਸਦਾ ਹੈ ਕਿ ਚਮਕੀਲੇ ਦੀ ਧਾਰਮਿਕ ਐਲਬਮ ਨਾਮ ਜਪ ਲੈ ਉਸਨੇ ਵੀ ਸਾਰੇ ਰਿਕਾਰਡ ਤੋੜ ਦਿੱਤੇ ਸਨ। ਚਮਕੀਲੇ ਦਾ ਧਾਰਮਿਕ ਰਿਕਾਰਡ ਵੀ ਬਲੈਕ ਹੋਣ ਲੱਗਿਆ। ਸਿਵੀਆਂ ਦੱਸਦਾ ਹੈ ਕਿ ਬਾਬਾ ਤੇਰਾ ਨਨਕਾਣਾ ਸੁਣਿਆ ਏ, ਉਹ ਮੈਂ ਲਿਖਿਆ ਏ। ਹੁਣ ਚਮਕੀਲਾ ਆਪਣੇ ਅਖਾੜਿਆਂ ਦੇ ਵਿੱਚ ਧਾਰਮਿਕ ਗੀਤ ਬਾਬਾ ਸਾਥੋਂ ਖੋਹ ਲਿਆ ਤੇਰਾ ਨਨਕਾਣਾ ਸ਼ੁਰੂ ਕਰ ਦਿੱਤੇ। ਦੁਕਾਨਾਂ ਵਾਲੇ ਸਾਰੀਆਂ ਕਾਪੀਆਂ ਲਿਆਉਣ ਲੱਗੇ। ਧਾਰਮਿਕ, ਅਧਾਰਮਿਕ ਸਾਰੇ ਗੀਤ ਲੋਕ ਵੱਧ ਤੋਂ ਵੱਧ ਖਰੀਦਣ ਲੱਗੇ। ਡੱਬੇ ਭਰ ਭਰ ਕੇ ਰਿਕਾਰਡ ਵਿਕਣ ਲੱਗ ਪਏ ਸਨ। ਚਮਕੀਲਾ ਖੁਸ਼ ਸੀ ਕਿ ਹੁਣ ਉਸ ਨੂੰ ਕਿਸੇ ਨੇ ਨਹੀਂ ਮਾਰਨਾ। ਬਾਕੀ ਸਿੰਗਰ ਨਾ ਖੁਸ਼ ਸਨ ਕਿਉਂਕਿ ਉਹਨਾਂ ਦੇ ਗੀਤ ਵਿਕ ਹੀ ਨਹੀਂ ਰਹੇ ਸਨ। ਇੱਧਰ ਚਮਕੀਲੇ ਨੂੰ ਸਟੇਜ ਉੱਤੇ ਦਰਸ਼ਕ ਫੋਰਸ ਕਰਨ ਲੱਗ ਪਏ ਕਿ ਸਾਨੂੰ ਪੁਰਾਣੇ ਗੀਤ ਸੁਣਨੇ ਹਨ। ਚਮਕੀਲਾ ਮਾਫੀ ਮੰਗਦਾ ਹੋਇਆ ਕਹਿੰਦਾ ਹੈ ਕਿ ਮੈਂ ਪਹਿਲਾਂ ਅਜਿਹੇ ਗਾਣੇ ਹੀ ਗਾਉਂਦਾ ਸੀ, ਪਰ ਹੁਣ ਮੈਂ ਤੌਬਾ ਕਰ ਲਈ ਹੈ ਵੀਰੇ। ਦਰਸ਼ਕ ਬੋਲਦੇ ਹਨ ਕਿ ਵਿਆਹ ਏ ਚਮਕੀਲੇ, ਮਾਤਮ ਮਨਾਉਣ ਥੋੜ੍ਹੀ ਆਏ ਆਂ। ਚਮਕੀਲੇ ਨੂੰ ਅਖਾੜਿਆਂ ਦੇ ਵਿੱਚ ਫੋਰਸ ਕਰਿਆ ਜਾਣ ਲੱਗਿਆ, ਪਰ ਚਮਕੀਲੇ ਨੇ ਨਾਂਹ ਕਰਨੀ ਸ਼ੁਰੂ ਕਰ ਦਿੱਤੀ। ਸਿਵੀਆਂ ਦੱਸਦਾ ਹੈ ਕਿ ਚਮਕੀਲੇ ਵਿੱਚ ਇੱਕ ਕਮੀ ਸੀ, ਉਹ ਸੁਣਨ ਵਾਲਿਆਂ ਦਾ ਗੁਲਾਮ ਸੀ। ਕਿੰਨਾ ਵੀ ਵੱਡਾ ਹੋ ਗਿਆ ਉਹ ਚਮਕੀਲਾ, ਪਰ ਉਸ ਦੀ ਫਿਤਰਤ ਨੌਕਰਾਂ ਵਾਲੀ ਹੀ ਰਹੀ। ਅਖਾੜੇ ਵਿੱਚ ਨਾਂਹ ਨਹੀਂ ਬੋਲ ਸਕਿਆ ਕਿਸੇ ਨੂੰ ਵੀ। ਹੁਣ ਦੁਬਾਰਾ ਚਮਕੀਲੇ ਨੇ ਗਾਣੇ ਗਾਉਣੇ ਸ਼ੁਰੂ ਕਰ ਦਿੱਤੇ। ਅਸਲ ਵਿੱਚ ਉਹ ਸਮਾਂ ਹੀ ਖਰਾਬ ਸੀ ਤੇ ਚਮਕੀਲਾ ਸਮੇਂ ਦੀ ਧਾਰ ਉੱਤੇ ਚੱਲ ਰਿਹਾ ਸੀ। ਚਮਕੀਲੇ 'ਤੇ ਪੂਰੀ ਨਿਗਰਾਨੀ ਸੀ ਫੋਰਸ ਵਾਲਿਆਂ ਦੀ। ਡੀਐਸਪੀ ਨੇ ਚਮਕੀਲੇ ਨੂੰ ਬੁਲਾ ਕੇ ਕਿਹਾ ਕਿ ਅਸੀਂ ਸੁਣਿਆ ਹੈ ਕਿ ਤੇਰੀ ਕੱਲ੍ਹ ਨਵੀਂ ਐਲਬਮ ਰਿਲੀਜ਼ ਹੋਈ ਹੈ, ਤੂੰ ਆਤੰਕਵਾਦੀਆਂ ਲਈ ਗਾਣੇ ਲਿਖ ਰਿਹਾ ਹੈ। ਡੀਐਸਪੀ ਸਖਤ ਵਾਰਨਿੰਗ ਦਿੰਦਾ ਹੈ ਕਿ ਬੰਦ ਕਰ ਦੇ ਅਜਿਹੇ ਗਾਣੇ, ਨਹੀਂ ਤਾਂ ਮਾਰ ਦਿੱਤਾ ਜਾਵੇਂਗਾ। ਚਮਕੀਲੇ ਨੇ ਮਨ ਭਰ ਲਿਆ ਤੇ ਚਮਕੀਲਾ ਬੋਲਿਆ ਕਿ ਉਹ ਵੀ ਇਹੀ ਕਹਿੰਦੇ ਹਨ ਮਾਰ ਦੇਵਾਂਗੇ ਤੇ ਤੁਸੀਂ ਵੀ ਹੁਣ ਇਹੀ ਕਹਿੰਦੇ ਹੋ ਕਿ ਮਾਰ ਦੇਵਾਂਗੇ। ਹੁਣ ਤੁਸੀਂ ਆਪਸ ਮੇਂ ਤੈਅ ਕਰ ਲਵੋ ਕਿ ਮਾਰਨਾ ਕਿਸ ਨੇ ਹੈ। ਡੀਐਸਪੀ ਹੱਸਦਾ ਹੋਇਆ ਕਹਿੰਦਾ ਹੈ ਕਿ ਇੱਕ ਬਹਾਨਾ ਦੇ ਦੇ ਚਮਕੀਲੇ, ਤੇਰੀ ਇਹ ਇੱਛਾ ਵੀ ਪੂਰੀ ਕਰਾਂਗੇ। ਚਮਕੀਲਾ ਦੱਸਦਾ ਹੈ ਕਿ ਉਸ ਨੂੰ ਆਪ ਨੂੰ ਵੱਡੇ ਪਰਦੇ ਵਿੱਚ ਦੇਖਣ ਦਾ ਬੜਾ ਸ਼ੌਂਕ ਸੀ। ਬਾਕੀ ਅਗਲੇ ਭਾਗ ਦੇ ਵਿੱਚ। ਜੇਕਰ ਤੁਸੀਂ ਇਸ ਤਰ੍ਹਾਂ ਹੀ ਫਿਲਮ ਦੀ ਪੂਰੀ ਡਿਸਕ੍ਰਿਪਸ਼ਨ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।